ਐਨਸੀ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਗਲਤ ਲਾਈਏ ਤੱਕਾ ਔਰ ਇਹਨੂੰ ਤੋੜਿਆ ਜਾਵੇ ਉਹਨਾਂ ਨੂੰ ਆਪਣੇ ਪੰਜਾਬ ਚ ਲਿਆਂਦਾ ਜਾਵੇ ਇਹ ਸਾਰੇ ਦੀ ਮੰਗ ਸੀ ਔਰ ਅਸੀਂ ਸ਼ੁਕਰ ਕਰਦੇ ਹਾਂ ਪ੍ਰਮਾਤਮਾ ਦਾ ਕਿ ਉਹ ਮੰਗ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਹੈ ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਕਰਾਚੀ ਲੱਗੇ ਰਹਿਣਗੇ ਬਹੁਤ ਚਿਰ ਦੀ ਅਸੀਂ ਆਵਾਜ਼ ਉਠਾ ਰਹੇ ਹਾਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਅਸੀਂ ਸਾਰੇ ਸਿੱਖ ਅਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ ਉਹ ਜਿਹੋ ਟੁੱਟੀ ਐ ਬਹੁਤ ਚੰਗੀ ਗੱਲ ਐ ਬਹੁਤ ਵਧੀਆ ਸਟੈਪ ਐ ਕਿਉਂਕਿ ਤੱਕਾ ਤੱਕਾ ਹੀ ਹੁੰਦਾ ਜ਼ੁਲਮ ਜ਼ੁਲਮ ਹੀ ਹੁੰਦਾ ਜਦੋਂ ਆਉਣਗੇ ਅਮਰਪਾਲ ਸਿੰਘ ਜੀ ਉਹ ਮੈਂਬਰ ਪਾਰਲੀਮੈਂਟ ਐ ਉਹ ਪਾਰਲੀਮੈਂਟ ਚ ਕੰਮ ਕਰਨਗੇ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉਥੇ ਉਠਾ ਕੇ ਸਾਡੀ ਪੂਰੀਤੀ ਕਰਾ ਸਕਣ ਨਹੀਂ ਨਹੀਂ ਮੇਰਾ ਸਵਾਬ ਸੀ ਜੀ ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਬੰਦੀ ਕਰਵਾ ਇਹ ਉਹਨਾਂ ਦੀ ਮਰਜ਼ੀ ਹੈ ਜੀ ਦੇਖੋ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਆ ਕਿੱਧਰ ਨੂੰ ਆਉਣਗੇ ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ ਹਾਂ ਅਸੀਂ ਸੰਪਰਕ ਬਣਾਵਾਂਗੇ ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਕਾਲੇਦਾਨ ਨੂੰ ਮਜ਼ਬੂਤ ਕਰੀਏ ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ ਕਿਸੇ ਤਕਲੀਫ ਵਿੱਚ ਗਏ ਹੋ ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੈਟਫਾਰਮ ਤੇ ਇਕੱਠੇ ਹੋਵੋ ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ। ਮੈਂ ਵੀ ਤੁਸੀਂ ਗੱਲ ਕਰ ਰਹੇ ਕਿ ਇੱਕ ਪਲੈਟਫਾਰਮ ਤੇ ਇਕੱਠੇ ਹੋ ਜੀ ਜਿਹੜੀ 2 ਦਸੰਬਰ ਨੂੰ ਅਕਾਲੀ ਦਸਿਆਂ ਤੋਂ ਹੁਕਮ ਆਇਆ ਸੀ ਉਹ ਸਾਰੇ ਅਕਾਲੀਦਾਰਾਂ ਨੂੰ ਭੰਗ ਕਰਕੇ ਤੇ ਇੱਕ ਅਕਾਲੀਦਾਰ ਬਣਾ ਦੀ ਗੱਲ ਜਿਹੜਾ ਚੱਲਦਾ ਅਕਾਲੀਦਾਰ ਉਹਦੇ ਪੱਲਤੀ ਦੀ ਗੱਲ ਹੋਈ ਸੀ ਉਸੇ ਪੱਲਤੀ ਨੂੰ ਪੁਰਾਣੇ ਡੈਲੀਗੇਟ ਵੀ ਲੈ ਕੇ ਨਵੇਂ ਡੈਲੀਗੇਟ ਬਣਾ ਦੀ ਗੱਲ ਹੋਈ ਸੀ ਅੱਜ ਆਪਾਂ ਨਵੇਂ ਅਕਾਲੀਦਾਰ ਬਣਾ ਰਹੇ ਆ ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹ ਉਹੀ ਅਕਾਲੀਦਾਰ ਹੈ ਜਿਹਦਾ ਹੁਕਮ ਉੱ ਏ ਇਹ ਇਹ ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਨੋ ਸ਼ੋਮਨੀ ਅਕਾਲੀ ਦਲ ਉਹ ਹੈ ਹੈ ਉਹੀ ਸ਼ੋਮਨੀ ਅਕਾਲੀ ਦਲ ਲੇਕਿਨ ਉਹ ਬਣੇਗਾ ਜਿੱਥੇ ਸ਼੍ਰੀ ਅਕਾਤਰ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ ਇਹ ਕਿਉਂ ਸੋਚੀ ਜਾਂਦੇ ਹੋ ਕਿ ਉਥੇ ਬਾਦਲ ਬੈਠਾ ਤਾਂ ਸ਼ੋਮਨੀ ਅਕਾਲੀ ਦਲ ਉਹ ਦਫਤਰ ਉਹਨਾਂ ਦੇ ਕੋਲ ਹੈ ਤਾਂ ਸ਼ੋਮਨੀ ਅਕਾਲੀ ਦਲ ਅਸੀਂ ਸ਼ੋਮਨੀ ਅਕਾਲੀ ਦਲ ਜੇ ਉਹ ਸਾਨੂੰ ਦਫਤਰ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ੱੱਕੇ ਮਾਰ ਫਰਜ ਉਹਨਾਂ ਦਾ ਬੰਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ ਆਓ वेलकम ਤੁਸੀਂ ਉਥੇ ਪਹੁੰਚੋ ਪਹੁੰਚ ਕੇ ਪੜ੍ਹਤੀ ਸ਼ੁਰੂ ਕਰੋ ਸ਼੍ਰੋਮਣੀ ਕਾਲਦਲ ਨੂੰ ਤਕੜਾ ਕਰੋ ਲੇਕਿਨ ਜੇ ਉਹ ਨਹੀਂ ਸਮਝਦੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਕਾਲਦਲ ਨੂੰ ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਕਾਲਦਲ ਕੌਮ ਦਾ ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ ਤਾਂ ਅਭੀ ਸਾਹਿਬ ਤੇ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਸਾਤਨਬੰਦੀ ਕਮੇਟੀ ਤੋਂ ਜੇ ਦੁਬਾਰਾ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਕਿ ਉਹ ਆਪਾਂ ਮਨਜ਼ੂਰ ਕਰਾਂਗੇ ਕਿ ਉਹਨਾਂ ਨੂੰ ਕੋ ਕੋ ਮੁਖੀ ਨੇ ਦੇਖੋ ਜਿਹੜੇ ਅਸਤੀਫਾ ਹੀ ਦੇ ਗਏ ਨੇ ਮੁਖੀ ਹੋਣ ਨਹੀਂ ਇਹ ਇਹ ਤਾਂ ਸ਼੍ਰੀ ਸ਼੍ਰੀ ਅਕਾਲ ਤਾ ਸਾਬ ਤੇ ਪੰਜ ਮੈਂਬਰੀ ਕਮੇਟੀ ਨੂੰ ਨੇ ਮਾਨਤਾ ਦੇ ਕੇ ਅਰਦਾਸ ਕਰਕੇ ਸੀ ਸ਼ੁਰੂ ਕੀਤਾ ਉਹਨਾਂ ਨੇ ਜੇ ਪਰਤੀ ਕਰਨੀ ਹੋਵੇ ਉਹ ਪਰਤੀ ਕਮੇਟੀ ਵਿੱਚ ਜਾ ਕੇ ਕਹਿ ਸਕਦੇ ਆ ਵੀ ਅਸੀਂ ਵੀ ਪਰਤੀ ਕਰਨੀ ਐ ਐਨਸੀ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਆ ਗਲਤ ਲਾਈਏ ਤੱਕਾ ਔਰ ਇਹਨੂੰ ਤੋੜਿਆ ਜਾਵੇ ਉਹਨਾਂ ਨੂੰ ਆਪਣੇ ਪੰਜਾਬ ਚ ਲਿਆਂਦਾ ਜਾਵੇ ਇਹ ਸਾਰੇ ਦੀ ਮੰਗ ਸੀ ਔਰ ਅਸੀਂ ਸ਼ੁਕਰ ਕਰਦੇ ਆਂ ਪਰਮਾਤਮਾ ਦਾ ਕਿ ਉਹ ਮੰਗ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਪੂਰੀ ਹੋਈ ਐ ਸੱਤ ਵਿਅਕਤੀ ਆ ਗਏ ਔਰ ਉਹ ਆਪਣੇ ਕਰਾਜੇ ਲੱਗੇ ਰਹਿਣਗੇ ਬਹੁਤ ਚਿਰ ਦੀ ਅਸੀਂ ਆਵਾਜ਼ ਉਠਾ ਰਹੇ ਆਂ ਔਰ ਅਸੀਂ ਕਹਿ ਵੀ ਰਹੇ ਸੀਗੇ ਤੇ ਸਾਰੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੀਤਾ ਜਾ ਰਿਹਾ ਅਸੀਂ ਸਾਰੇ ਸਿੱਖ ਕਾਲੀ ਦਲ ਵਾਲੇ ਵੀ ਕਹਿ ਰਹੇ ਸੀਗੇ ਔਰ ਮੇਰਾ ਖਿਆਲ ਹਰ ਬਸ਼ਰ ਕਹਿੰਦਾ ਸੀਗਾ ਕਿ ਇਹ ਗਲਤ ਹੈ ਹੁਣ ਜੇ ਉਹ ਟੁੱਟੀ ਐ ਬਹੁਤ ਚੰਗੀ ਗੱਲ ਬਹੁਤ ਵਧੀਆ ਸਟੈਪ ਐ ਕਿਉਂਕਿ ਤੱਕਾ ਤੱਕਾ ਹੀ ਹੁੰਦਾ ਹੈ ਜ਼ੁਲਮ ਜ਼ੁਲਮ ਹੀ ਹੁੰਦਾ ਜਦੋਂ ਆਉਣਗੇ ਅਮਰਪਾਲ ਸਿੰਘ ਜੀ ਉਹ ਮੈਂਬਰ ਪਾਰਲੀਮੈਂਟ ਐ ਉਹ ਪਾਰਲੀਮੈਂਟ ਚ ਕੰਮ ਕਰਨਗੇ ਪੰਜਾਬ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਉਠਾਉਣਗੇ ਸਾਡਾ ਫਾਇਦਾ ਹੋਏਗਾ ਔਰ ਖੁਸ਼ੀ ਹੋਏਗੀ ਸਾਨੂੰ ਕਿ ਮੈਂਬਰ ਪਾਰਲੀਮੈਂਟ ਸਾਡੇ ਆਪਣੀ ਉੱਚੀ ਆਵਾਜ਼ ਵਿੱਚ ਜੋ ਪੰਜਾਬ ਦਾ ਹਿੱਤ ਨੇ ਉਹ ਉੱਥੇ ਉਠਾ ਕੇ ਸਾਡੀ ਪੂਰੀਤੀ ਕਰਾ ਸਕਣ ਨਹੀਂ ਨਹੀਂ ਮੇਰਾ ਸਵਾਲ ਸੀ ਜੀ ਉਹ ਅਲੱਗ ਤੌਰ ਤੋਂ ਉਹਨਾਂ ਦੇ ਪਿਤਾ ਜੀ ਬੰਦੀ ਕਰਾ ਇਹ ਉਹਨਾਂ ਦੀ ਮਰਜ਼ੀ ਹੈ ਜੀ ਦੇਖੋ ਬਹੁਤ ਸਾਰੀਆਂ ਪਾਰਟੀਆਂ ਬਣੀਆਂ ਨੇ ਬਹੁਤ ਸਾਰੀਆਂ ਜਥੇਬੰਦੀਆਂ ਬਣੀਆਂ ਨੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਕਿ ਉਹ ਕੀ ਸੋਚਦੇ ਐ ਕਿਦਦਰ ਨੂੰ ਆਉਣਗੇ ਮੈਂ ਨਹੀਂ ਇਹਦੇ ਬਾਰੇ ਕਿਸੇ ਨੂੰ ਮਜਬੂਰ ਕਰ ਸਕਦੀ ਹਾਂ ਅਸੀਂ ਸੰਪਰਕ ਬਣਾਵਾਂਗੇ ਹਰ ਇੱਕ ਨੂੰ ਆਵਾਜ਼ ਮਾਰਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਇਸੇ ਸ਼੍ਰੋਮਣੀ ਕਾਲਜਦਾਨ ਨੂੰ ਮਜ਼ਬੂਤ ਕਰੀਏ ਤੁਸੀਂ ਗੁੱਸੇ ਹੋ ਕੇ ਜੇ ਗਏ ਵੀ ਹੋ ਕਿਸੇ ਤਕਲੀਫ ਵਿੱਚ ਗਏ ਹੋ ਤੇ ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਪਲੈਟਫਾਰਮ ਤੇ ਇਕੱਠੇ ਹੋਵੋ ਸਾਡੀ ਤੇ ਆਵਾਜ਼ ਹੀ ਹੈ ਕਿ ਜਿਹੜਾ ਇਹਦਾ ਹਿੱਸਾ ਬਣ ਸਕਦਾ ਸਾਰੇ ਬਣ ਮੈਂ ਵੀ ਤੁਸੀਂ ਗੱਲ ਕਰ ਰਹੇ ਕਿ ਇੱਕ ਪਲੈਟਫਾਰਮ ਤੇ ਇਕੱਠੇ ਹੋ ਜੀ ਜਿਹੜੀ 2 ਦਸੰਬਰ ਨੂੰ ਅਕਾਲ ਤਖਸਿਆਂ ਤੋਂ ਹੁਕਮ ਆਇਆ ਸੀ ਉਹ ਸਾਰੇ ਅਕਾਲੀ ਦਲਾਂ ਨੂੰ ਭੰਗ ਕਰਕੇ ਤੇ ਇੱਕ ਅਕਾਲੀ ਦਲ ਬਣਾਉਣ ਦੀ ਗੱਲ ਜਿਹੜਾ ਚੱਲਦਾ ਅਕਾਲੀ ਦਲ ਉਹਦੇ ਪੱਲਸਤੀ ਦੀ ਗੱਲ ਹੋਈ ਸੀ ਉਸੇ ਪੱrti ਨੂੰ ਪੁਰਾਣੇ ਡੈਲੀਗੇਟ ਵੀ ਲੈ ਲਾ ਕੇ ਨਵੇਂ ਡੈਲੀਗੇਟ ਬਣਾਉਣ ਦੀ ਗੱਲ ਹੋਈ ਸੀ ਅੱਜ ਆਪਾਂ ਨਵਾਂ ਅਕਾਲੀ ਦਲ ਬਣਾ ਰਹੇ ਹਾਂ ਇਹ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ ਇਹ ਉਹੀ ਅਕਾਲੀ ਦਲ ਹੈ ਜਿਹਦਾ ਹੁ ਏ ਇਹ ਇਹ ਨਾ ਸੋਚੋ ਵੀ ਜਿੱਥੇ ਬਾਦਲ ਬੈਠਾ ਉਹ ਅਕਾਲੀ ਦਲ ਨੋ ਸ਼ੋਮਨੀ ਅਕਾਲੀ ਦਲ ਉਹ ਹੈ ਹੈ ਉਹੀ ਸ਼ੋਮਨੀ ਅਕਾਲੀ ਦਲ ਲੇਕਿਨ ਉਹ ਬਣੇਗਾ ਜਿੱਥੇ ਸ੍ਰੀ ਅਕਾਤਰ ਸਾਹਿਬ ਤੋਂ ਜੋ ਸਾਨੂੰ ਆਦੇਸ਼ ਜਾਰੀ ਕੀਤਾ ਗਿਆ ਇਹ ਕਿਉਂ ਸੋਚੀ ਜਾਂਦੇ ਹੋ ਕਿ ਉਥੇ ਬਾਦਲ ਬੈਠਾ ਤਾਂ ਸ਼ੋਮਨੀ ਅਕਾਲੀ ਦਲ ਉਹ ਦਫਤਰ ਉਹਨਾਂ ਦੇ ਕੋਲ ਤਾਂ ਸ਼ੋਮਨੀ ਅਕਾਲੀ ਦਲ ਅਸੀਂ ਸ਼ੋਮਨੀ ਅਕਾਲੀ ਦਲ ਜੇ ਉਹ ਸਾਨੂੰ ਦਫਤਰ ਜਾਂਦੇ ਅਸੀਂ ਕੋਈ ਚੰਗੇ ਲੱਗਦੇ ਕਿ ਅਸੀਂ ਉਹ ੱੱਕੇ ਮਰ ਫਰਜ ਉਹਨਾਂ ਦਾ ਬੰਦਾ ਸੀ ਕਿ ਭਰਤੀ ਕਮੇਟੀ ਬਣ ਗਈ ਹੈ ਆਓ वेलकम ਤੁਸੀਂ ਉਥੇ ਪਹੁੰਚੋ ਪਹੁੰਚ ਕੇ ਪਰਤੀ ਸ਼ੁਰੂ ਕਰੋ ਸ਼੍ਰੋਮਣੀ ਕਾਲਦਲ ਨੂੰ ਤਕੜਾ ਕਰੋ ਲੇਕਿਨ ਜੇ ਉਹ ਨਹੀਂ ਸਮਝਦੇ ਤੁਸੀਂ ਕਿਸੇ ਵਿਅਕਤੀ ਨਾਲ ਕਿਉਂ ਜੋੜਿਆ ਸ਼੍ਰੋਮਣੀ ਕਾਲਦਲ ਨੂੰ ਇੱਕ ਵਿਅਕਤੀ ਨਾਲ ਨਾ ਜੋੜੋ ਸ਼੍ਰੋਮਣੀ ਕਾਲਦਲ ਸ਼੍ਰੋਮਣੀ ਕਾਲੀਦਲ ਕੌਮ ਦਾ ਪੰਥ ਦਾ ਤੇ ਪੰਥ ਇਹਨੂੰ ਮਜ਼ਬੂਤ ਕਰੇਗਾ ਤਾਂ ਅਭੀ ਸਾਹਿਬ ਤੇ ਬਡੂੰਗਰ ਸਾਹਿਬ ਨੇ ਅਸਤੀਫਾ ਦਿੱਤਾ ਸੀ ਸਾਥ ਨਾਗਰੀ ਕਮੇਟੀ ਤੋਂ ਜੇ ਦੁਬਾਰਾ ਉਹਨਾਂ ਨੂੰ ਸ਼ਾਮਲ ਕੀਤਾ ਜਾਂਦਾ ਕਿ ਉਹ ਆਪਾਂ ਮਜਬੂਰ ਕਰਾਂਗੇ ਕਿ ਉਹਨਾਂ ਨੂੰ ਕੋ ਕੋ ਮੁਖੀ ਨਹੀਂ ਦੇਖੋ ਜਿਹੜੇ ਅਸਤੀਫਾ ਹੀ ਦੇ ਗਏ ਨੇ ਮੁਖੀ ਹੋਣ ਨਹੀਂ ਇਹ ਇਹ ਤਾਂ ਸ਼੍ਰੀ ਸ਼੍ਰੀ ਅਕਾਲ ਤਾ ਸਾਬ ਤੇ ਪੰਜ ਮੈਂਬਰੀ ਕਮੇਟੀ ਨੂੰ ਇਹਨੇ ਮਾਨਤਾ ਦੇ ਕੇ ਅਰਦਾਸ ਕਰਕੇ ਸੀ ਸ਼ੁਰੂ ਕੀਤਾ ਉਹਨਾਂ ਨੇ ਜੇ ਭਰਤੀ ਕਰਨੀ ਹੋਵੇ ਉਹ ਭਰਤੀ ਕਮੇਟੀ ਵਿੱਚ ਜਾ ਕੇ ਕਹਿ ਸਕਦੇ ਆ ਵੀ ਅਸੀਂ ਵੀ ਭਰਤੀ ਕਰਨੀ ਹੈ